ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਰੇ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਵੀਰੇ ਅੱਜ ਫੇਰ ਨਾਨਕਿਆਂ ਦੇ ਆਇਆ ਹੋਇਆ ਤੇ ਉਹਨਾਂ ਨੇ ਆ ਛੱਡਿਆ ਹੋਇਆ ਪਾਣੀ ਕੱਦੂ ਨੂੰ, ਝੋਨਾ ਲਾਉਣ ਲੱਗੇ ਆ ਤੇ ਕੁਛ ਕੁ ਉਹਦੇ ਝੋਨਾ ਲਾਇਆ ਹੋਇਆ ਵਾ। ਕਿੱਧਰ ਚੱਲਿਆ ਓਏ? ਬਾਈ ਆਹ ਹੈਗਾ ਛੋਟਾ ਰੂਟਾਵੇਟਰ ਤੇ ਪਨੀਰੀ ਪਨੂਰੀ ਬੀਜਣ ਵਾਸਤੇ ਆ। ਇਹਨਾਂ ਨਾਲ ਪਨੀਰੀ ਬੀਜੀ ਚੱਲਦਾ ਵਾ ਇਹ, ਹੁਣ ਪੁੱਠਾ ਕੀਤਾ ਪਿਆ। ਬੱਲੇ ਨੂੰ ਨੀ ਕਿਵੇਂ ਆ? ਉਹ ਕਿੱਥੇ ਗਏ ਹੋਏ? ਕੋਈ ਦੱਸਿਆ ਦੁਸਿਆ ਨਹੀਂ ਮੈਨੂੰ। ਖੇਤੋਂ ਆਏ? ਹੋਰ ਫਿਰ ਠੀਕ ਠਾਕ? ਹੂੰ ਬਾਈ ਸਪੋਰਟ ਕਰੋ ਯਾਰ ਭਰਾ। ਬਾਈ ਪੰਜਾਬ 'ਚ ਕਿੰਨੇ ਭੈਣ ਭਰਾ ਬੈਠੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ ਦਾ। ਜੇ ਚੈਨਲ ਨੂੰ ਸਬਸਕ੍ਰਾਈਬ ਕਰਤਾ ਸਮਝ ਲਾ ਤੁਸੀਂ ਮੇਰੀ ਵੀਰੇ ਮਦਦ ਕਰਤੀ ਆ, ਇੰਨਾ ਹੀ ਮੈਨੂੰ ਬਹੁਤ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਆਪਾਂ ਕਿਸੇ ਨਾਲ ਤੇ ਬੇਈਮਾਨੀ ਨਹੀਂ ਕੀਤੀ, ਨਾ ਪਰਮਾਤਮਾ ਕਰਾਵੇ, ਚੰਗਾ ਹੀ ਕਰੀਦਾ ਜਿੰਨਾ ਹੋ ਸਕੇ, ਕਿਉਂਕਿ ਲੋਕੀ ਬੁਢਾਪੇ 'ਚ ਰੱਬ ਦਾ ਨਾਂ ਲੈਂਦੇ ਆ ਤੇ ਆਪਾਂ ਸ਼ੁਰੂ ਤੋਂ ਹੀ ਪਰਮਾਤਮਾ ਦਾ ਨਾਂ ਲੈਂਦੇ ਆ, ਮਸਤਾਂ ਨੂੰ ਮੰਨਦੇ ਆ ਤੇ ਵੈਸੇ ਬੇਈਮਾਨੀ ਨਹੀਂ ਕੀਤੀ। ਪਰਮਾਤਮਾ ਸੁਣਦਾ ਹੀ ਹੁੰਦਾ ਫਰਿਆਦ। ਜਦੋਂ ਆਪਾਂ ਕਿਸੇ ਦਾ ਚੰਗਾ ਕਰਦੇ ਨਾ, ਪਰਮਾਤਮਾ ਆਪਣਾ ਜ਼ਰੂਰ ਚੰਗਾ ਕਰਦਾ। ਠੀਕ ਆ। ਤੇ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਯਾਰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਹਾਡਾ ਛੋਟਾ ਭਰਾ ਪੈਰਾਂ 'ਤੇ ਖੜ੍ਹਾ ਹੋ ਜਾਊਗਾ ਉਹਦੇ। ਇੰਨੀ ਬੇਨਤੀ ਤੁਹਾਡੇ ਚਰਨਾਂ 'ਚ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਬਈ। ਧੰਨਵਾਦ।